ਉਮਰਾਂ ਨਿਆਣੀਆਂ, ਭਾਵੇਂ ਅੱਜ ਵੀ ਜ਼ਮਾਨਾ ਤੇਰੀਆਂ ਕਹਾਣੀਆਂ, ਬਾਜਾਂ ਵਾਲਿਆ ਬੇਸ਼ੱਕ।
ਸੋ ਅੱਜ ਪਹੁੰਚੇ ਹਾਂ ਜੀ ਸਮਾਣਾ ਦੇ ਨੇੜਲੇ ਪਿੰਡ ਮਰੌੜੀ ਵਿਖੇ, ਜਿੱਥੇ ਕਿ ਧੰਨ ਧੰਨ ਬਾਬਾ ਤੁਲਸੀ ਦਾਸ ਮਹਾਰਾਜ ਜੀ ਦਾ ਪੁਰਾਤੱਤਵ ਜਿਹੜਾ ਇਤਿਹਾਸ ਨਾਲ ਜਿਹੜਾ ਕਿਤੇ ਨਾ ਕਿਤੇ ਰਿਲੇਟਡ ਹੈ, ਗੁਰਦੁਆਰਾ ਝੁੱਗੀ ਸਾਹਿਬ ਪਿੰਡ ਮਰੌੜੀ। ਸੋ ਤੁਹਾਨੂੰ ਲਾਈਵ ਅੱਜ ਦਰਸ਼ਨ ਕਰਾਵਾਂਗੇ, ਇੱਥੇ ਕੀਰਤਨ ਦਰਬਾਰ ਵੀ ਚੱਲ ਰਿਹਾ। ਸੋ ਤੁਸੀਂ ਜਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ।
ਆਓ ਸਰਬੱਤ ਮਾਈ ਭਾਈ ਹਾਜ਼ਰੀ ਲਵਾਈਏ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾ ਨਾ ਜਾਣੈ ਮੇਰਾ।
ਸੁਣ ਸ਼ਾਹ ਦਿਆ ਸ਼ਾਹ, ਰਾਜਿਆਂ ਦਿਆ ਰਾਜਿਆ, ਤੇਰੇ ਮੂਹਰੇ ਆ ਕੇ ਝੁਕੇ ਜਿੰਨਾ ਹਿੱਕਾਂ ਤਾਣੀਆਂ, ਭਾਵੇਂ ਅੱਜ ਵੀ ਜ਼ਮਾਨਾ ਤੇਰੀਆਂ ਕਹਾਣੀਆਂ, ਬਾਜਾਂ ਵਾਲਿਆ ਬੇਸ਼ੱਕ।
ਉੱਨੀ ਸੌ ਸੰਤਾਲੀ ਦੇ ਵਿੱਚ ਇੱਥੇ ਪਹੁੰਚੇ ਜੀ। ਤੁਹਾਡੇ ਪੁਰਖਾਂ ਨੇ, ਵੱਡ ਵਡੇਰਿਆਂ ਨੇ ਉਹਨਾਂ ਦੇ ਦਰਸ਼ਨ ਵੀ ਕੀਤੇ?
ਹਾਂਜੀ, ਨਾਲ ਸਾਡੇ ਬਜ਼ੁਰਗਾਂ ਦੇ ਪਾਕਿਸਤਾਨ ਤੋਂ ਨਾਲ ਆਏ ਨੇ ਜੀ।
ਔਰ ਬੜੀ ਕਿਰਪਾ ਉਸ ਤੋਂ ਬਾਅਦ।
ਹਾਂਜੀ, ਬਹੁਤ ਜ਼ਿਆਦਾ ਹੀ ਕਿਰਪਾ ਮਾਲਕ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ, ਇੱਥੋਂ ਇਸ ਸਥਾਨ ਦਾ ਕੀ ਇਤਿਹਾਸ ਹੈ, ਥੋੜੀ ਜਿਹੀ ਜਾਣਕਾਰੀ ਦਿਓ ਸੰਗਤਾਂ ਨੂੰ।
ਜੇ ਮੰਗਤਾ ਬਣ ਕੇ ਆਇਆ ਤੇ ਇੱਥੋਂ ਰਾਜਾ ਬਣ ਕੇ ਜਾਂਦਾ ਹੈ। ਇਹ ਉਹ ਦਾਰੇ ਵੀ ਕਰਾਮਾਤਾਂ ਪੂਰੀਆਂ ਵਰਤੀਆਂ ਨੇ ਇੱਥੇ।
ਇਹ ਤਿੰਨ ਦਿਨ ਦਾ ਪ੍ਰੋਗਰਾਮ ਸੀ ਜਿਹੜਾ ਹੁਣ ਹੋ ਰਿਹਾ?
ਤਿੰਨ ਦਿਨ ਦਾ ਪ੍ਰੋਗਰਾਮ ਸੀ ਬਾਬਾ ਜੀ। ਤੇ ਬਾਕੀ ਇੱਥੇ ਮਹਾਰਾਜ ਦੀ ਬੜੀ ਚੜ੍ਹਦੀ ਕਲਾ ਹੈ। ਜਿਹੜਾ ਵੀ ਆਏਗਾ ਇੱਥੇ ਕੁਝ ਲੈ ਕੇ ਜਾਏਗਾ, ਦੇ ਕੇ ਨਹੀਂ ਜਾਏਗਾ।
ਧੰਨ ਬਾਬਾ ਤੁਲਸੀਦਾਸ ਇੱਕ ਸੌ ਅੱਠ ਬ੍ਰਹਮ ਗਿਆਨੀ ਸੰਤ ਝੁੱਗੀ ਵਾਲੇ ਉਹਨਾਂ ਦਾ ਜਨਮ ਦਿਹਾੜਾ ਹੈ।
ਝੁੱਗੀ ਵਾਲੇ ਜੀ।
ਉਹਦੇ ਸਬੰਧ ਵਿੱਚ ਜੋ ਕਿ ਅੱਜ ਭੋਗ, ਕੱਲ੍ਹ ਉਨੱਤੀ ਨੂੰ ਨਗਰ ਕੀਰਤਨ ਸੀ, ਅੱਜ ਤੀਹ ਨੂੰ ਭੋਗ ਹੈ ਜੀ।
ਔਰ ਜਿਹੜੇ ਦੇ ਕੀਰਤਨ ਦਰਬਾਰ ਚੱਲ ਰਹੇ ਆ, ਕਿੰਨੇ ਵਜੇ ਤੱਕ ਚੱਲ ਰਹੇ ਆ?
ਇਹ ਚੱਲੂਗਾ ਜੀ ਚਾਰ ਵਜੇ ਤੱਕ, ਚਾਰ ਵਜੇ ਤੱਕ।
ਠੀਕ ਹੈ। ਇਸ ਸਥਾਨ ਨੂੰ, ਇਸ ਪਿੰਡ ਨੂੰ ਕੀ ਕੀ ਵਰ ਦਿੱਤੇ ਹੋਏ ਨੇ ਉਹਨਾਂ ਵੱਲੋਂ?
ਇਹਨਾਂ ਨੇ ਵੇਖੋ ਇਹੀ ਵਾਰ ਹੈ ਜੀ, ਇੱਥੇ ਸੇਵਾ ਕਰੋ, ਕਿਰਤ ਕਰੋ, ਵੰਡ ਛਕੋ। ਉਸ ਤੋਂ ਬਾਅਦ ਇਹ ਹੈ ਜੀ, ਆਪਣੇ ਜਦੋਂ ਬਾਬਾ ਜੀ ਆਏ ਨੇ, ਉਹਨਾਂ ਨੇ ਇੱਥੇ ਜੋ ਵੀ ਕੌਤਕ ਦਿਖਾਏ ਨੇ, ਕੋਈ ਵੀ ਇੱਥੇ ਦੁੱਧ ਪੁੱਤ ਜੋ ਵੀ ਮੰਗਦਾ ਸੀ ਉਹ ਮਿਲਦਾ ਸੀ ਜੀ।
ਮੈਂ ਇੱਕ ਗੱਲ ਕਹਿ ਦਿਆਂ, ਇੱਕ ਗੱਲ ਦੀ ਸੇਧ ਲੈ ਕੇ ਜਾਇਓ। ਸੋਲਾਂ ਸੌ ਸਤਾਹਠ ਵਿੱਚ ਵਿਆਹ ਹੋਇਆ ਸੀ ਭਾਈ ਭਗਤੇ ਦਾ।
ਤੇ ਚੌਦਾਂ ਮਾਘ ਤੇ ਸੋਲਾਂ ਸੌ ਬਿਆਸੀ ਵਿੱਚ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ, ਉਹਨਾਂ ਦੇ ਘਰ ਪੰਦਰਾਂ ਸਾਲ ਬੀਤ ਗਏ। ਭੈਣੋ, ਸਾਡੀ ਨੂੰਹ ਨੂੰ ਤੇ ਇੱਕ ਸਾਲ ਹੋਵੇ ਜਾਂ ਡੇਢ ਸਾਲ ਹੋਵੇ ਤਾਂ ਅਸੀਂ ਮਿਹਣੇ ਮਾਰਨੇ ਸ਼ੁਰੂ ਕਰ ਦਿੰਦੇ ਆ। ਧਿਆਨ ਦਿਓ, ਪੰਦਰਾਂ ਸਾਲਾਂ 'ਚ ਨਾ ਵੇਲ ਵਧੀ ਹੈ, ਨਾ ਪੀੜ੍ਹੀ ਵਧੀ ਹੈ। ਪੀੜ੍ਹੀ ਵੱਧਦੀ ਹੈ ਪੁੱਤ ਨਾਲ, ਵੇਲ ਵੱਧਦੀ ਹੈ ਧੀ ਨਾਲ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਪਿੰਡ ਮਰੌੜੀ ਦੇ ਗੁਰਦੁਆਰਾ ਸਾਹਿਬ ਤੋਂ, ਜਿੱਥੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਸੌ ਅਠਵੰਜਾ ਸਾਲਾਂ ਨੂੰ ਸਮਰਪਿਤ ਸੱਚਖੰਡ ਵਾਸੀ ਬ੍ਰਹਮ ਗਿਆਨੀ ਸ਼੍ਰੀਮਾਨ ਬਾਬਾ ਜੀ ਤੁਲਸੀ ਦਾਸ ਜੀ ਮਹਾਰਾਜ ਝੁੱਗੀ ਵਾਲਿਆਂ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਵਿਸ਼ਾਲ ਜਿਹੜਾ ਰੂਹਾਨੀ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਬਹੁਤ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚੀਆਂ ਔਰ ਉੱਚ ਕੋਟੀ ਦੇ ਰਾਗੀ ਢਾਡੀ ਵੀ ਇੱਥੇ ਪਹੁੰਚੇ ਹੋਏ ਹਨ। ਔਰ ਜੇ ਗੱਲ ਕਰੀਏ ਤਾਂ ਇਹ ਗੁਰਦੁਆਰਾ ਸਾਹਿਬ ਤਕਰੀਬਨ ਤਕਰੀਬਨ ਕਾਫੀ ਸਾਲ ਪਹਿਲਾਂ ਸ਼੍ਰੀਮਾਨ ਸੰਤ ਬਾਬਾ ਤੁਲਸੀਦਾਸ ਜੀ ਇਸ ਪਿੰਡ ਦੇ ਵਿੱਚ ਆ ਵਸੇ ਔਰ ਇੱਕ ਝੁੱਗੀ ਦੇ ਵਿੱਚ, ਜਿੱਥੇ ਕਿ ਤੁਸੀਂ ਬਿਲਕੁਲ ਲਾਈਵ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਦਰਬਾਰ ਸਾਹਿਬ ਵੀ ਸੁਸ਼ੋਭਿਤ ਹਨ ਔਰ ਇੱਕ ਝੁੱਗੀ ਦੇ ਵਿੱਚ ਉਹਨਾਂ ਨੇ ਡੇਰਾ ਲਾਇਆ ਔਰ ਕਾਫੀ ਸਾਲ ਜਿਹੜੀ ਇੱਥੇ ਸੇਵਾ ਕਰਦੇ ਰਹੇ। ਔਰ ਬਿਲਕੁਲ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੀਵਾਨ ਕੀਰਤਨ ਦਰਬਾਰ ਸਜਾਇਆ ਹੋਇਆ ਹੈ ਇਸ ਗੁ- ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਔਰ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਬਹੁਤ ਅੱਛਾ ਉਪਰਾਲਾ ਕੀਤਾ ਜਾਂਦਾ ਹੈ ਹਰ ਸਾਲ। ਔਰ ਇਸ ਸਾਲ ਵੀ ਅ, ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਛੋਟੇ ਛੋਟੇ ਬੱਚੇ, ਅ, ਬੱਚੀਆਂ, ਨੌਜਵਾਨ, ਬਜ਼ੁਰਗ, ਬੀਬੀਆਂ, ਭੈਣਾਂ ਸਾਰੇ ਹੀ ਬਹੁਤ ਦੂਰੋਂ ਦੂਰੋਂ ਹੁੰਮ ਹੁਮਾ ਕੇ ਇਸ ਸਥਾਨ ਦੇ ਉੱਤੇ ਆਪਣੀਆਂ ਹਾਜ਼ਰੀਆਂ ਲਵਾਉਂਦੇ ਹੋਏ ਨਜ਼ਰ ਆ ਰਹੇ ਨੇ। ਕੀਰਤਨ ਦਰਬਾਰ ਸਜਿਆ ਹੋਇਆ ਹੈ ਔਰ ਅ, ਪੰਜਾਬ ਪ੍ਰਸਿੱਧ ਰਾਗੀ ਢਾਡੀ ਜਥੇ ਇੱਥੇ ਪਹੁੰਚੇ ਹੋਏ ਨੇ ਔਰ ਸੰਗਤਾਂ ਨੂੰ ਗੁਰੂ ਕੇ ਜਸ ਦੇ ਨਾਲ ਨਿਹਾਲ ਕਰਦੇ ਨਜ਼ਰ ਆ ਰਹੇ ਨੇ। ਸੰਗਤਾਂ ਵਾਸਤੇ ਅਤੁੱਟ ਲੰਗਰ ਜਿਹੜਾ ਹੈ ਉਹ ਵੀ ਵਰਤਾਇਆ ਜਾ ਰਿਹਾ। ਇਸ ਲੰਗਰ ਦੇ ਵਿੱਚ ਛੋਟੇ ਛੋਟੇ ਬੱਚੇ, ਨੌਜਵਾਨ ਬੱਚੇ, ਬੀਬੀਆਂ, ਭੈਣਾਂ ਸਾਰੇ ਹੀ ਕਿਤੇ ਨਾ ਕਿਤੇ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਔਰ ਜੇ ਗੱਲ ਕਰੀਏ ਤਾਂ ਇਹ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਔਰ ਸ਼ਰਧਾ ਭਾਵਨਾ ਦੇ ਨਾਲ ਇਹ ਪ੍ਰੋਗਰਾਮ ਜਿਹੜਾ ਕਰਵਾਇਆ ਜਾ ਰਿਹਾ ਹੈ। ਅ, ਬੀਬੀਆਂ ਭੈਣਾਂ ਜਿਹੜੀਆਂ ਲੰਗਰ ਦਾ ਪ੍ਰਬੰਧ ਕਰਦੀਆਂ, ਲੰਗਰ ਬਣਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਸੇਵਾ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਔਰ ਸਾਡੇ ਵੀਰ, ਬਜ਼ੁਰਗ, ਬੱਚੇ ਵੀ ਜਿਹੜੇ ਲੰਗਰ ਦੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਗੁਰਦੁਆਰਾ ਸਾਹਿਬ ਪਿੰਡ ਮਰੌੜੀ ਤੋਂ ਦੇਖ ਰਹੇ ਹੋ, ਜਿੱਥੇ ਕਿ ਸੰਗਤਾਂ ਵਾਸਤੇ ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ ਜਾ ਰਿਹਾ ਹੈ। ਔਰ ਅੱਜ ਬਹੁਤ ਦੂਰੋਂ ਦੂਰੋਂ ਲੋਕ ਇੱਥੇ ਹੁੰਮ ਹੁਮਾ ਕੇ ਪਹੁੰਚੇ ਹੋਏ ਨੇ, ਮੇਲੇ ਲੱਗੇ ਹੋਏ ਨੇ। ਔਰ ਤੁਸੀਂ ਜਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ, ਇੱਥੋਂ ਇਸ ਸਥਾਨ ਦਾ ਕੀ ਇਤਿਹਾਸ ਹੈ, ਥੋੜੀ ਜਿਹੀ ਜਾਣਕਾਰੀ ਦਿਓ ਸੰਗਤਾਂ ਨੂੰ।
ਵਾਹਿਗੁਰੂ ਧੰਨ ਬਾਬਾ ਤੁਲਸੀਦਾਸ ਇੱਕ ਸੌ ਅੱਠ ਬ੍ਰਹਮ ਗਿਆਨੀ ਸੰਤ ਬਾਬਾ ਝੁੱਗੀ ਵਾਲੇ ਜੀ, ਉਹਨਾਂ ਦਾ ਜਨਮ ਦਿਹਾੜਾ ਹੈ।
ਝੁੱਗੀ ਵਾਲੇ ਜੀ। ਹੂੰ।
ਉਹਦੇ ਸਬੰਧ ਵਿੱਚ ਜੋ ਕਿ ਅੱਜ ਭੋਗ, ਕੱਲ੍ਹ ਉਨੱਤੀ ਨੂੰ ਨਗਰ ਕੀਰਤਨ ਸੀ, ਅੱਜ ਤੀਹ ਨੂੰ ਭੋਗ ਹੈ ਜੀ।
ਔਰ ਜਿਹੜੇ ਦੇ ਕੀਰਤਨ ਦਰਬਾਰ ਚੱਲ ਰਹੇ ਆ, ਕਿੰਨੇ ਵਜੇ ਤੱਕ ਚੱਲ ਰਹੇ ਆ?
ਇਹ ਚਾਰ ਵਜੇ ਤੱਕ।
ਇਹ ਚੱਲੂਗਾ ਜੀ ਚਾਰ ਵਜੇ ਤੱਕ, ਚਾਰ ਵਜੇ ਤੱਕ।
ਠੀਕ ਹੈ।
ਵਾਹਿ ਖਾਲਸਾ, ਵਾਹਿ ਫਤਿਹ। ਬਾਬਾ ਜੀ, ਇੱਥੇ ਇੱਕ ਅਸੀਂ ਬਾਪੂ ਦੇ ਦਰ ਤੇ ਦਵਾਈ ਪਈ ਜਾਂਦੀ ਹੈ। ਜੇ ਕਿਸੇ ਨੂੰ ਟਾਈਫਾਈਡ ਹੋਏ, ਪੀਲੀਆ ਹੋਏ, ਕੋਈ ਵੀ ਪ੍ਰੋਬਲਮ ਹੋਏ, ਲਾ ਲਓ ਸੈੱਲ ਡਾਊਨ ਹੁੰਦੇ ਨੇ, ਲਾ ਲਓ ਆਪਾਂ ਬ- ਬੰਦੇ ਬਾਹਰ ਦਵਾਈਆਂ ਲੈਣ ਜਾਂਦੇ ਨੇ, ਇੱਥੋਂ ਫ੍ਰੀ ਪਿਆਨੇ ਆ, ਫ੍ਰੀ ਆਫ ਕੋਸਟ, ਕੋਈ ਕਿਸੇ ਦਾ ਲੈਣ ਨਹੀਂ, ਕੋਈ ਦੇਣ ਨਹੀਂ।
ਉਹ ਕਿਹੜੇ ਕਿਹੜੇ ਕੋਈ ਟਾਈਮ ਰੱਖਿਆ ਹੋਇਆ ਉਹਦਾ ਜੀ?
ਨਹੀਂ, ਟਾਈਮ ਉਹਦਾ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਹੀ।
ਹੁਣ ਸੇਵਾ ਨਿਭਾ ਰਹੇ ਨੇ ਹੁਣ ਇੱਥੇ?
ਇੱਥੇ ਸਰਦਾਰ ਬਗੀਚਾ ਸਿੰਘ ਤੇ ਖਜ਼ਾਨਚੀ ਸਰਦਾਰ ਬਲਦੇਵ ਸਿੰਘ, ਬਾਕੀ ਸਾਰੀ ਕਮੇਟੀ ਏ, ਇਹ ਸ਼ਾਦੀ ਵੀਰ, ਬਾਕੀ ਇੱਧਰ ਅਹ ਰਾਜੂ ਰਾਜੂ ਵੀਰੇ, ਬਾਕੀ ਸਾਰੇ।
ਜੀ। ਔਰ ਹਰ ਸਾਲ ਜਿਹੜੇ ਪ੍ਰੋਗਰਾਮ ਚੱਲਦੇ ਰਹਿੰਦੇ ਨੇ।
ਹਾਂਜੀ, ਇਹ ਚ ਮੇਨ ਕਮੇਟੀ ਵਾਲਾ ਕੋਈ ਰੋਲ ਨਹੀਂ, ਜਿੰਨੀ ਸੇਵਾ ਕਰਦੇ ਨੇ ਬੰਦੇ ਸੇਵਾ ਦੇ ਰੂਪ ਚ ਨੇ। ਆਏ ਸਾਲ ਇਹਨਾਂ ਨੇ ਅੱਧਾ ਕਿੱਲਾ ਕਿੱਲਾ ਪੈਲੀ ਬਾਪੂ ਦੇ ਨਾਂ ਤੇ ਲੈ ਕੇ ਦੇਣੀ ਹੈ।
ਇਹ ਬਾਬਾ ਤੁਲਸੀਦਾਸ ਜੀ ਇਸ ਜਗ੍ਹਾ ਦੇ ਉੱਪਰ ਆਏ ਸੀਗੇ?
ਹਾਂਜੀ, ਬਾਬਾ ਜੀ ਇੱਥੇ ਆਏ ਨੇ, ਇੱਥੇ
ਇਹ ਪਾਕਿਸਤਾਨ ਤੋਂ ਬਜ਼ੁਰਗਾਂ ਨਾਲ।
ਓਕੇ
ਪਾਕਿਸਤਾਨ ਨੂੰ ਇੱਥੇ ਆ ਕੇ ਉਹਨਾਂ ਨੇ ਝੁੱਗੀ ਪਾਈ ਸੀ, ਛੰਨ ਕਾਨਿਆਂ ਦੀ ਛੰਨ ਪਾ ਕੇ ਰਹੇ ਸਨ ਇੱਥੇ।
ਜੀ ਜੀ।
ਤੇ ਉਦੋਂ ਮੁੜ ਕੇ ਫਿਰ ਜਿਵੇਂ ਲਾ ਲਓ ਹੌਲੇ ਹੌਲੇ ਜਿਵੇਂ ਅਹ ਚੱਲਦਾ ਗਿਆ ਅੱਗੇ, ਦਿਨ ਬਦਲਦਾ ਗਿਆ ਤੇ ਤਰੱਕੀ ਹੁੰਦੀ ਗਈ ਤੇ ਮਹਾਰਾਜ ਨੇ
ਤੁਹਾਡੇ ਕੋਲ ਵੀਰ ਜੀ, ਕਿਹੜੇ ਕਿਹੜੇ ਕੁ ਟਾਈਮਾਂ ਦੀ ਗੱਲ ਹੈ ਜਦੋਂ ਬਾਬਾ ਜੀ ਇੱਥੇ ਤੁਲਸੀਦਾਸ ਜੀ ਪਹੁੰਚੇ? ਕਿਹੜੇ ਕੁ ਟਾਈਮਾਂ ਦੀ ਗੱਲ?
ਉੱਨੀ ਸੌ ਸੰਤਾਲੀ।
ਤਿੰਨ ਸੌ ਸੰਤਾਲੀ, ਉੱਨੀ ਸੌ ਸੰਤਾਲੀ ਜੀ।
ਉੱਨੀ ਸੌ।
ਉੱਨੀ ਸੌ ਸੰਤਾਲੀ ਦੇ ਵਿੱਚ ਇੱਥੇ ਪਹੁੰਚੇ ਜੀ।
ਹਾਂਜੀ
ਤੁਹਾਡੇ ਪੁਰਖਾਂ ਨੇ, ਵੱਡ ਵਡੇਰਿਆਂ ਨੇ ਉਹਨਾਂ ਦੇ ਦਰਸ਼ਨ ਵੀ ਕੀਤੇ
ਹਾਂਜੀ, ਨਾਲ ਸਾਡੇ ਬਜ਼ੁਰਗਾਂ ਦੇ ਪਾਕਿਸਤਾਨ ਤੋਂ ਨਾਲ ਆਏ ਨੇ ਜੀ ਗੁਰੂ।
ਔਰ ਬੜੀ ਕਿਰਪਾ ਉਸ ਤੋਂ ਬਾਅਦ
ਹਾਂਜੀ, ਬਹੁਤ ਜ਼ਿਆਦਾ ਹੀ ਕਿਰਪਾ ਮਾਲਕ ਦੀ।
ਜੀ। ਸਭ ਤੋਂ ਪਹਿਲਾਂ ਨਾਮ ਜਾਣਨਾ ਚਾਹਾਂਗਾ ਆਪ ਜੀ ਦਾ।
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਹਰਜਿੰਦਰ ਜੀ, ਆਪਾਂ ਇਸ ਸਥਾਨ ਤੇ ਖੜੇ ਆ, ਬਾਬਾ ਝੁੱਗੀ ਵਾਲੇ ਦੇ ਸਥਾਨ ਤੇ, ਮਰੌੜੀ ਪਿੰਡ ਵਿਖੇ ਖੜੇ ਆ ਆਪਾਂ।
ਜੀ
ਸੋ ਇਸ ਸਥਾਨ ਦੀ ਮਹੱਤਤਾ ਬਾਰੇ ਕੀ ਤੁਸੀਂ ਜਾਣਦੇ
ਵੇਖੋ ਜੀ, ਇਸ ਦੀ ਮਹੱਤਤਾ ਬਾਰੇ ਜੀ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਆਪਣੇ ਵੰਡ ਹੋਈ ਹੈ ਪਾਕਿਸਤਾਨ ਤੇ ਆਪਣੇ ਹਿੰਦੁਸਤਾਨ ਦੀ ਜੀ, ਉਦੋਂ ਵੰਡ ਦੇ ਵਿੱਚ ਜੀ ਸਾਡੇ ਵੱਡ ਵਡੇਰੇ ਨਾਲੇ ਸੰਤ ਬਾਬਾ ਜੀ ਆਏ ਨੇ ਜੀ।
ਜੀ?
ਛੋਟੇ ਹੁੰਦੇ ਆਏ ਨੇ ਜੀ, ਧੋਤੀ ਵਿੱਚ ਆਏ ਨੇ ਜੀ।
ਓਕੇ
ਉਸ ਤੋਂ ਬਾਅਦ ਜੀ ਜੋ ਵੀ ਜਿਵੇਂ ਬਾਬਾ ਜੀ ਨੇ ਕੌਤਕ ਵਰਤਾਏ, ਉਸ ਤੋਂ ਬਾਅਦ ਜਦੋਂ ਪਾਕਿਸਤਾਨ ਦੀ ਵੰਡ ਹੋਈ ਹੈ ਜੀ, ਫਿਰ ਬਾਬਾ ਜੀ ਸਾਡੇ ਵੱਡ ਵਡੇਰੇ ਨਾਲ ਇੱਥੇ ਆਏ। ਸਭ ਤੋਂ ਪਹਿਲਾਂ ਆਏ ਨੇ ਜੀ ਦੌਲੇਵਾਲ ਸਾਹਿਬ ਜੀ।
ਓਕੇ।
ਹਾਂਜੀ, ਉੱਥੇ ਮੋਗੇ ਵਿੱਚ ਜੀ।
ਬਾਬਾ ਤੁਲਸੀਦਾਸ ਜੀ ਦੀ ਗੱਲ ਕਰੀਏ ਤਾਂ ਕਿੰਨੇ ਕੁ ਸਾਲ ਜਿਹੜੀ ਹੈ ਉਹ ਇਸ ਸਥਾਨ ਤੇ ਉਹ ਰਹੇ ਔਰ ਸੇਵਾ ਭਾਵਨਾ ਕੀਤੀ?
ਇੱਥੇ ਵੇਖ ਲਓ ਜੀ, ਉੱਨੀ ਸੌ ਸੰਤਾਲੀ ਤੋਂ ਬਾਅਦ ਯਾਨੀ ਕਿ ਉੱਨੀ ਸੌ ਸੰਤਾਲੀ 'ਚ ਇੱਥੇ ਆਏ ਨੇ। ਉਸ ਤੋਂ ਬਾਅਦ ਇਹਨਾਂ ਦੀ ਜਦੋਂ ਆਪਾਂ ਚੋਲਾ ਛੱਡਿਆ ਜੀ, ਉਹ ਯਾਨੀ ਕਿ ਨਾ ਪੂਰੇ ਕੋਈ ਹੈਗੇ ਸਨ ਕੋਈ ਸੱਠ ਸੱਤਰ ਸਾਲ ਦੇ ਸਨ ਜਦੋਂ ਉਹਨਾਂ ਚੋਲਾ ਛੱਡਿਆ ਜੀ।
ਔਰ ਕਿੰਨੇ ਜਦੋਂ ਆਏ ਸੀ ਉਦੋਂ ਕਿੰਨੀ ਕੁ ਏਜ ਸੀ ਉਹਨਾਂ ਦੀ?
ਉਦੋਂ ਹੈਗੀ ਸੀ ਇਹਨਾਂ ਦੀ ਉਹ ਏਜ, ਯਾਨੀ ਕਿ ਪਾਕਿਸਤਾਨ ਦੇ ਵਿੱਚ ਆਏ ਨੇ, ਉਹਨਾਂ ਦੀ ਏਜ ਹੈਗੀ ਸੀ ਜੀ ਪੰਜ ਸੱਤ ਸਾਲ ਦੀ ਜੀ।
ਬਚਪਨ ਦੇ ਵਿੱਚ ਇੱਥੇ ਆ ਗਏ,
ਬਚਪਨ ਦੇ ਵਿੱਚ ਹੀ ਪਾਕਿਸਤਾਨ ਦੇ ਵਿੱਚ ਲਾਹੌਰ ਦੇ ਵਿੱਚ ਸਾਡਾ ਪਿੰਡ।
ਪੰਜਾਹ ਸਾਲ ਤੋਂ ਉੱਪਰ ਦਾ ਸਮਾਂ ਬਤੀਤ ਕੀਤਾ ਇੱਥੇ।
ਹਾਂਜੀ ਹਾਂਜੀ।
ਔਰ ਉਹਨਾਂ ਤੋਂ ਬਿਨਾਂ ਹੋਰ ਵੀ ਕੋਈ ਇੱਥੇ ਪਹੁੰਚੇ ਮਹਾਂਪੁਰਖ?
ਨਹੀਂ ਜੀ, ਹੋਰ ਨਹੀਂ ਕੋਈ ਆਇਆ।
ਔਰ ਕੀ ਕੀ ਇਸ ਜਗ੍ਹਾ ਨੂੰ, ਇਸ ਸਥਾਨ ਨੂੰ, ਇਸ ਪਿੰਡ ਨੂੰ ਕੀ ਕੀ ਵਰ ਦਿੱਤੇ ਹੋਏ ਨੇ ਉਹਨਾਂ ਵੱਲੋਂ?
ਇਹਨਾਂ ਨੇ ਵੇਖੋ ਜੀ, ਇਹੀ ਵਾਰ ਹੈ ਜੀ, ਇੱਥੇ ਸੇਵਾ ਕਰੋ, ਕਿਰਤ ਕਰੋ, ਵੰਡ ਛਕੋ। ਉਸ ਤੋਂ ਬਾਅਦ ਇਹ ਹੈ ਜੀ ਆਪਣੇ ਜਦੋਂ ਬਾਬਾ ਜੀ ਆਏ ਨੇ, ਉਹਨਾਂ ਨੇ ਇੱਥੇ ਜੋ ਵੀ ਕੌਤਕ ਦਿਖਾਏ ਨੇ, ਕੋਈ ਵੀ ਇੱਥੇ ਦੁੱਧ ਪੁੱਤ ਜੋ ਵੀ ਮੰਗਦਾ ਸੀ ਉਹ ਮਿਲਦਾ ਸੀਗਾ ਜੀ।
ਔਰ ਮਹੀਨੇ ਦੀ ਜੇ ਗੱਲ ਕਰੀਏ, ਜਿੱਦਾਂ ਆਪਾਂ ਕਹਿੰਦੇ ਆ ਵੀ ਕੋਈ ਪੰਚਮੀ, ਕੋਈ ਸੰਗਰਾਂਦ, ਕੋਈ ਦਿਹਾੜਾ ਵੀ ਭਰਦਾ?
ਹਰ ਸੰਗਰਾਂਦ ਮਨਾਈ ਦੀ ਹੈ ਜੀ।
ਜੀ।
ਹਰ ਐਤਵਾਰ ਮਨਾਈ ਦਾ ਜੀ। ਹਰ ਯਾਨੀ ਕਿ ਤਿੰਨ ਮਹੀਨੇ ਹੁੰਦੇ, ਯਾਨੀ ਕਿ ਆਪਣੇ ਸੌਰੀ ਤਿੰਨ ਆਪਣੇ ਅਹ, ਸਾਲ ਦੇ ਵਿੱਚ ਮੇਲੇ ਹੁੰਦੇ ਨੇ।
ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਦੋਂ ਕਦੇ ਸੁਸ਼ੋਭਿਤ ਹਨ ਇੱਥੇ?
ਇੱਥੇ ਜੀ ਜੋ ਮਹਾਰਾਜ ਦੇ ਸਾਡੇ ਇੱਥੇ ਗੁਰਦ ਸ਼ੋਭਿਤ ਹੋਇਆ ਗੁਰਦੁਆਰਾ ਸਾਹਿਬ ਜੀ ਉਦੋਂ ਦੇ ਹਨ।
ਜੀ।
ਉਹ ਯਾਨੀ ਕਿ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਗਏ ਨੇ ਸਾਨੂੰ ਜੀ।
ਕਿੰਨੇ ਕੁ ਸਾਲ ਹੋ ਗਏ? ਕਿੰਨੇ ਕੁ ਸਾਲਾਂ ਤੋਂ?
ਇਹ ਹੋ ਗਏ ਨੇ ਸਾਡੇ, ਯਾਨੀ ਕਿ ਵੇਖ ਲਓ ਸਾਡੀ ਹੁਣ ਏਜ ਤੇ ਇਸ ਤੋਂ ਪਹਿਲਾਂ ਦੇ ਨੇ ਸਾਡੇ ਮ- ਹਾਂਜੀ, ਤੀਹ ਪੈਂਤੀ ਸਾਲ।
ਤੀਹ ਪੈਂਤੀ ਸਾਲਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।